ਵਾਹਿਗੁਰੂ ਸਾਹਿਬ ਜੀ। ਚਾਲਾਂਗੇ ਉਠ ਨਾਮ ਜਪ ਨਿਸਬਾਸਰ ਅਰਾਧ, ਕਾੜਾ ਤੁਝੇ ਨਾ ਵਿਆਪਈ ਨਾਨਕ ਮਿਟੇ ਉਪਾਦ। ਸੋ ਕਹੋ ਟਲ ਗੁਰ ਸੇਵੀਐ ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਗੌਂਡ ਮਹਲਾ ਚੌਥਾ। ਹਰ ਦਰਸ਼ਨ ਕਉ ਮੇਰਾ ਮਨ ਬਹੁ ਤਪਤੈ, ਜੋ ਤਿਰਖਾਵੰਤ ਬਿਨ ਨੀਰ। ਮੇਰੇ ਮਨ ਪ੍ਰੇਮ ਲੱਗੋ ਹਰ ਤੀਰ। ਹਮਰੀ ਬੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ।
ਹਰ ਦਰਸ਼ਨ ਕੋ ਮੇਰਾ ਮਨ ਬਹੁ ਤਪਤੈ, ਜੋ ਤਿਰਖਾਵੰਤ ਬਿਨ ਨੀਰ। ਮੇਰੇ ਮਨ ਪ੍ਰੇਮ ਲਗੋ ਹਰ ਤੀਰ। ਹਮਰੀ ਬੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ। ਰਹਾਉ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਮਿਲ ਮਿਲ ਸਖੀ ਗੁਣ ਕਉ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ। ਜਨ ਨਾਨਕ ਕੀ ਹਰ ਆਸ ਪਚਾਵੋ, ਹਰ ਦਰਸ਼ਨ ਸ਼ਾਂਤ ਸਰੀਰ। ਮਿਲ ਮਿਲ ਸਖੀ ਗੁਣ ਕਉ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ। ਜਨ ਨਾਨਕ ਕੀ ਹਰ ਆਸ ਪਚਾਵੋ, ਹਰ ਦਰਸ਼ਨ ਸ਼ਾਂਤ ਸਰੀਰ। ਛੱਕਾ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌਂਡ ਮਹੱਲਾ ਚੌਥਾ।
ਹਰ ਦਰਸ਼ਨ ਕਉ ਮੇਰਾ ਮਨ ਬਹੁ ਤਪਤੇ, ਜਿਉ ਤਿਰਖਾਵੰਤ ਬਿਨ ਨੀਰ। ਮੇਰਾ ਮਨ ਪ੍ਰੇਮ ਲੱਗੋ ਹਰ ਤੀਰ। ਹਮਰੀ ਬੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਵਿਜੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ। ਦਰਸ ਪਰਸ ਮਿਟੇ ਸੋਗ, ਦਰਸ ਪਰਸ ਮਿਟੇ ਸੋਗ। ਵਾਹਿਗੁਰੂ ਸਾਹਿਬ ਜੀ। ਚਉਪਈ। ਫਿਰ ਦੋਊ ਗਾਜ ਗਾਜਰਨ ਪਾਰੈ, ਆਪਸ ਬੀਚ ਗਦਾ ਬਹੁ ਮਾਰੈ। ਠਾਢ ਰਹੇ ਥਿਰ ਪੈਗ ਨ ਟਰੇ, ਮਾਨੋ ਰਿਸ ਪਰਬਤ ਦੋਊ ਲਰੈ।
ਫਿਰ ਦੋ ਗਾਜ ਗਾਜ ਰਨ ਪਾਰੈ। ਆਪਸ ਬੀਚ ਗਦਾ ਬਹੁ ਮਾਰੈ। ਠਾਂਡਰੈ ਥਿਰ ਪੈਗ ਨ ਟਰੇ। ਮਾਨੋ ਰਿਸ ਪਰਬਤ ਦੋਊ ਲਰੈ। ਦੋ ਭਟ ਆਭਰਨ ਜਿਉ ਗਾਜੈ। ਬਚਨ ਸੁਣਤ ਜਿਨ ਕੇ ਜਮ ਲਾਜੈ। ਆਤੀ ਬੀਰ ਰਿਸੇ ਮੈਂ ਭਰੇ, ਦੋ ਬੀਰ ਕ੍ਰੋਧ ਸੋ ਲਰੈ। ਜਿਨ ਕੌਤਕ ਦੇਖਣ ਸੁਰ ਆਏ। ਭਾਂਤਨ ਭਾਂਤ ਵਿਮਾਨ ਬਨਾਏ। ਉਤ ਰੰਭਾਤਿਕ ਨਿਰਤੇ ਕਰੈ। ਇਤ ਤੇ ਬੀਰ ਭੂਮ ਮੈਂ ਲਰੈ। ਬਹੁਤ ਗਦਾ ਤਨ ਲਗੇ ਨਾ ਜਾਣੈ। ਮੁਖ ਤੇ ਮਾਰੀ ਮਾਰ ਬਖਾਨੈ। ਰਨ ਕੀ ਛਿਤ ਪੈ ਪੈਗ ਨ ਟਰੈ ਟਰੈ। ਰੀਝ ਰੀਝ ਦੋਊ ਭਟ ਲਰੈ। ਬਹੁਤ ਗਦਾ ਤਨ ਲਗੇ ਨਾ ਜਾਣੈ। ਮੁਖ ਤੇ ਮਾਰੀ ਮਾਰ ਬਖਾਨੈ। ਰਨ ਕੀ ਛਿਤ ਤੇ ਪੈਗ ਨ ਟਰੈ। ਰੀਝ ਰੀਝ ਦੋਊ ਭਟ ਲਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।